ਆਹ ਦੇਖੋ ਜੀ ਆਪਣਾ ਫੁੱਟਬਾਲ ਦੇ ਤਾੜੀਆਂ, ਇਹ ਮੁੰਡਾ ਚੋਬਰ ਆਉਂਦਾ ਹੋਇਆ, ਤਾੜੀਆਂ ਨਾਲ ਸਵਾਗਤ ਕਰਦੇ ਹੋਏ ਬੰਦੇ। ਆਹ ਦੇਖੋ ਮੇਨ ਮੁੱਖ ਪ੍ਰਧਾਨ ਗੁੜਤਾ ਢੈਪਈ। ਆਹ ਦੇਖੋ ਸਵਾਗਤ ਕੀਤਾ ਜਾਂਦਾ ਮੁੰਡੇ ਦਾ ਵੱਡੀ ਪੱਧਰ ਤੇ ਫੁੱਟਬਾਲ ਦਾ ਚੋਬਰ। ਇਹਨੂੰ ਸਟੇਜ ਤੇ ਹੁਣ ਲੈ ਕੇ ਜਾਇਆ ਜਾਊਗਾ, ਸਟੇਜ ਤੇ ਬਿਠਾਇਆ ਜਾਊਗਾ ਮੁੰਡੇ ਨੂੰ। ਤੇ ਵੱਡੀ ਪ੍ਰਧਾਨ ਭਾਈ ਫੁੱਟਬਾਲ ਦਾ ਟੂਰਨਾਮੈਂਟ 17-18 ਦੇ ਵਿੱਚ ਚੱਲਦਾ ਹੋਇਆ ਵੱਡੀ ਪੱਧਰ ਤੇ। ਤੇ ਸੋ ਲਾਈਵ ਆਹ ਲਾਈਵ ਚੱਲਦਾ ਹੋਇਆ ਜੀ ਇੱਧਰ ਤੇ ਵੱਡੇ ਪੱਧਰ ਤੇ ਚੱਲਦਾ ਹੋਇਆ ਜੀ।
ਨਹੀਂ ਮਹਿਮਾ ਸਿੰਘ ਨੂੰ ਬੇਨਤੀ ਆ ਜੀ ਇੱਧਰਲੇ ਪਾਸੇ।
ਪਲਾਂਟੀਆਂ ਬਾਈ ਸ਼ੁਰੂ ਹੋ ਗਈਆਂ, ਗੱਲ ਗਈ ਪਲਾਂਟੀਆਂ ਤੇ।
ਤੇ ਢੈਪਈ ਹਰਨਾਲ
ਉਹ ਚੱਕ ਪਹਿਲਾ ਗੋਲ,
ਸਿੰਘ ਜੀ ਗਰੇਵਾਲ ਸੈਕਟਰੀ ਸਾਹਿਬ ਉਹ ਵੀ ਪੁੱਜੇ ਆ ਰਹੇ ਨੇ।
ਪਲਾਂਟੀਆਂ ਲੱਗਦੀਆਂ ਹੋਈਆਂ।
ਔਰ ਦੋਨੇ ਟੀਮਾਂ ਦੇ ਨਾਲ ਜਾਣਕਾਰੀ
17-18 ਫਰਵਰੀ 2024 ਦਾ ਫੁੱਟਬਾਲ ਟੂਰਨਾਮੈਂਟ ਪਿੰਡ ਢੈਪਈ।
ਹਲਕਾ ਇੰਚਾਰਜ ਦਾਖਾ ਡਾਕਟਰ ਕੇਸ ਕੰਗ ਜੀ ਮੇਰੇ ਵੀਰ, ਬਹੁਤ ਬੜਾ ਧੰਨਵਾਦ ਅੱਜ ਦੇ ਖੇਡ
ਸੋ ਤੇ ਗੱਲਬਾਤ ਗਈ ਆ ਪਲਾਂਟੀਆਂ ਤੇ, ਦੇਖਦੇ ਆ ਕੀ ਬਣਦਾ।
ਸਮੇਂ ਦੇ ਵਿੱਚ ਸਮਾਂ ਕੱਢ ਕੇ ਕਹਿੰਦੇ ਵੱਡੀਆਂ ਹਾਜ਼ਰੀਆਂ ਮੇਰੇ ਮਿੱਤਰੋ ਲਗਾਈਆਂ ਨੇ ਅੱਜ ਦੇ ਖੇਡ ਮੇਲੇ ਦੇ ਲਈ ਮੇਰੇ ਵੀਰ।
ਤੇ ਸੋ ਲਾਈਵ
ਬਹੁਤ ਬਹੁਤ ਪਲਾਂਟੀਆਂ ਕਹਿੰਦੇ ਲੱਗ ਰਹੀਆਂ ਨੇ ਦੂਜੇ ਪਾਸੇ ਮੇਰੇ ਵੀਰ। ਇੱਕ ਪਾਸੇ ਕਹਿੰਦੇ ਜਾਣਕਾਰੀ ਸਾਂਝੀ ਕਰ ਰਹੇ ਨੇ ਹਲਕਾ ਇੰਚਾਰਜ ਦਾਖਾ ਵਾਲੇ ਡਾਕਟਰ ਕੇਸ ਕੰਗ ਜੀ ਮੇਰੇ ਵੀਰ।
ਬਹੁਤ ਵਧੀਆ ਬਈ। ਉਧਰ ਲਾਈਨ ਅਪ ਹੋਏ ਨੇ ਦੋ ਟੀਮਾਂ, ਨੈਕਸਟ ਮੈਚ ਆ ਜਿਨ੍ਹਾਂ ਦਾ। ਸੋ ਆਪਣਾ ਸਟੇਡੀਅਮ ਸੰਤ ਬਾਬਾ ਮੀਹਾਂ ਸਿੰਘ ਜੀ ਸਟੇਡੀਅਮ ਪਿੰਡ ਢੈਪਈ।
ਉਹ ਜਾਣਕਾਰੀ ਸਾਂਝੀ ਕਰਨ ਤੋਂ ਬਾਅਦ ਇੱਕ ਜਿਹੜੀ ਫੋਟੋ ਮੇਰੇ ਵੀਰੋ ਕੈਮਰੇ ਦੇ ਵਿੱਚ ਜਿਹੜੀ ਕੈਦ ਕੀਤੀ ਜਾਵੇਗੀ। ਕਈ ਯਾਦਾਂ ਰਹਿ ਜਾਂਦੀਆਂ ਨੇ, ਇਨਸਾਨ ਚਲੇ ਜਾਂਦੇ ਨੇ ਮੇਰੇ ਵੀਰੋ, ਹਨੇਰੀਆਂ ਜਾਂਦੀਆਂ ਨੇ, ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ ਤੇ ਇਨਸਾਨ ਮੇਰੇ ਵੀਰੋ ਚਲੇ ਜਾਂਦੇ ਨੇ। ਵੀ ਗੱਲ ਕਿਸੇ ਦੀ ਆਖੀ ਮਿੱਤਰਾ ਗੀਤ ਲਿਖਾ ਜਾਂਦੀ ਤੇ ਸੋਚ ਸਮਝ ਕੇ ਅੱਖਰ ਚੇਤੇ ਆਉਂਦੇ ਨਹੀਂ ਹੁੰਦੇ। ਯਾਦਗਾਰ ਲਈ ਸਾਂਭ ਕੇ ਰੱਖ ਲਈ ਫੋਟੋ ਇਕੱਠਿਆਂ ਦੀ ਤੇ ਵਕਤ ਬੀਤਿਆ ਫੋਟੇ ਕਦੇ ਦਿਖਾਉਂਦੇ ਨਹੀਂ ਹੁੰਦੇ। ਇਹ ਯਾਦਾਂ ਜਿਹੜੀਆਂ ਮੇਰੇ ਵੀਰੋ ਢੈਪਈ ਦੇ ਟੂਰਨਾਮੈਂਟ ਦੀਆਂ ਜਿਹੜੀਆਂ ਯਾਦਾਂ ਨੇ ਮੇਰੇ ਵੀਰ, 2024 ਦੇ ਕਹਿੰਦੇ ਖੇਡ ਮੇਲੇ ਦੀਆਂ ਯਾਦਾਂ ਨੇ ਮੇਰੇ ਵੀਰ।
ਦੋ ਆ ਇੱਕ ਨਹੀਂ।
ਜ਼ਰੂਰ ਜੀ ਜ਼ਰੂਰ। ਅਗਲੀ ਵਾਰੀ ਦੀਆਂ ਟੀਮ ਨੂੰ ਵੀ ਬੇਨਤੀ ਆ, ਸਾਰੇ ਖਿਡਾਰੀ ਪ੍ਰੋਪਰ ਕਿੱਟ ਦੇ ਵਿੱਚ ਖੇਡਣੇ।
ਓ
ਮੈਂ ਵੀ ਨੰਗਲ ਵਾਲੇ ਕਰ ਲਓ ਖਿਆਲ, ਮੈਂ ਤਾਂ ਸਿੰਘ ਵਾਲੇ ਤੁਸੀਂ ਵੀ ਖਿਆਲ ਕਰ ਲਓ ਵੀਰ। ਪ੍ਰੋਪਰ ਕਿੱਟ ਦੇ ਵਿੱਚ ਟੀਮਾਂ ਖੇਡਣੀਆਂ।
ਕੋਈ ਨਹੀਂ, ਕੋਈ ਨਹੀਂ, ਬੇਫਿਕਰ ਹੋ ਰੌਲੀ। ਬਿੱਲੇ ਬਿੱਲੇ ਆ ਜਾ, ਰਹਿਣ ਦੇ। ਬਿੱਲੇ ਆ ਜਾ ਓਏ।
ਆਇਆ ਆਇਆ, ਕੋਈ ਨਾ ਸਾਵਾ।
ਕੋਈ ਨਾ ਸਾਵਾ ਯਾਰ। ਜੱਜਮੈਂਟ ਸਾਰੀਆਂ ਕੀਤੀਆਂ ਬਿੱਲੇ। ਕੋਈ ਨਹੀਂ, ਕੋਈ ਨਹੀਂ ਸਾਵਾ।
ਬਹੁਤ ਵਧੀਆ ਬਾਈ, ਚੱਕ।
ਖੇਲੋ ਯਾਰ। ਇੱਕ ਪਲਾਂਟੀਆਂ ਲੱਗਦੀਆਂ ਚੱਕ ਕੇ ਕਹਿ ਦੇ।
ਆ ਪੁਰਾਣਾ ਪਲੇਅਰ ਆ ਗਿਆ ਬਈ।
ਕਿਵੇਂ ਆ?
ਕੀ ਹਾਲ ਆ? ਟੈਪੀ ਵਾਲਾ।
ਲਾਈਵ ਚੱਲ ਰਿਹਾ?
ਹੋਰ ਵਲੌਗ ਜਿਹਾ ਬਣਾ ਦਈਏ।
ਅੱਛਾ।
ਕਦੇ ਆਪਣੇ ਟਾਈਮ ਵੀ।
ਪਲਾਂਟੀਆਂ ਦੇ ਆ ਕੇ ਅੜ ਜਾਂਦਾ ਕੰਮ।
ਹਾਂ।
ਆਹ ਰੇ ਆ ਬਣਾਉਣ ਜੀ ਕਿਹੜਾ।
ਓ
ਬਹੁਤ ਪਲੈਂਟੀਆਂ ਲੱਗਦੀਆਂ ਨੇ, ਚੱਲਦੇ ਰਹਿੰਦੀਆਂ। ਕਿਹੜੀ ਟੀਮ ਜਿੱਤੇਗੀ, ਗੱਲ ਮੇਰੇ ਵੀਰੋ ਸਮੇਂ ਦੀ ਹੋਵੇਗੀ।
ਕਿੰਨੀਆਂ ਕਿੰਨੀਆਂ ਲੱਗੀਆਂ? ਕਿੰਨੀਆਂ ਕਿੰਨੀਆਂ ਲੱਗੀਆਂ?
ਲੱਗ ਗਈਆਂ ਚਾਰ ਵੱਧ, ਪੰਜ ਪੰਜਵੀਂ ਆ ਇਹ।
ਪੰਜਵੀਂ ਆ ਐ ਹੀ ਆ ਫਿਰ। ਨਹੀਂ ਹੋਰ ਹੋਣਗੀਆਂ ਫਿਰ।
ਵੱਧੋ 5 5000।
ਉੱਥੇ ਆ ਬਾਈ।
ਵੱਧ ਲੱਗ ਗਈਆਂ ਯਾਰ।
ਵੱਧ ਲੱਗ ਮੈਂ ਕਹਿੰਦਾ ਚਾਰ।
ਹੂੰ। ਓਹ। ਆ ਛੋਟੇ ਪਲੇਅਰ ਆਉਣ ਵਾਲੇ ਸਮੇਂ ਦੇ ਉੱਭਰਦੇ ਹੋਏ ਪਲੇਅਰ, ਆਉਣ ਵਾਲੇ ਟਾਈਮ 'ਚ ਧੱਕ ਪਾਉਣਗੇ ਇਹ 'ਚ ਉੱਭਰ। ਇਹ ਜਿਹੇ ਮੁੰਡੇ ਪਾਉਣਗੇ ਧੱਕ, ਇਹ ਢੈਪਈ ਪਿੰਡ ਦੇ ਸ਼ਾਨ ਬਣੂ। ਓਹੋ। ਇਹਨੇ ਇੱਕੋ ਹੀ ਰੁਕੀ ਆ ਨਾ ਪਲੈਂਟੀ, ਇੱਕੋ ਹੀ ਰੁਕੀ ਆ।
ਰੁਕ ਗਿਆ ਨਾ।
ਲੱਭੇ ਵੀਰ, ਫੱਲੇ ਵਾਲੀ ਟੀਮ ਜਿੱਤ ਗਈ ਜੀ। ਫੱਲੇ ਵਾਲੀ ਟੀਮ ਦੇ ਵਿੱਚ ਕਹਿੰਦੇ ਦੋ ਪਲੇਅਰ ਖੇਡਦੇ ਨੇ ਬਾਹਰੋਂ ਮੇਰੇ ਵੀਰੋ, ਤੇ ਗੱਲਾਂ ਚੱਲਦੀਆਂ ਨੇ। ਆਹ ਮੁੰਡੇ ਕਹਿੰਦੇ ਨੰਗਲਾਂ ਵਾਲੇ ਵੀ ਆ ਗਏ ਨੇ।
ਫੱਲੇ ਵਾਲੀ ਟੀਮ ਜਿੱਤ ਗਈ।
ਉੱਧਰ ਨੰਗਲ ਕਹਿੰਦੇ ਪੈਂਦਾ ਮਾਨਸੇ ਦੇ ਵਿੱਚ ਇੱਕ ਪੈਂਦਾ ਕਹਿੰਦੇ ਮੇਰੇ ਵੀਰੋ ਪੱਖੋਵਾਲ ਦੇ ਲਾਗੇ। ਨੰਗਲਾਂ ਦੀ ਟੀਮ ਕਹਿੰਦੇ ਕੁਝ ਕੀ ਟੂਰਨਾਮੈਂਟ ਖੇਡੀ ਆ। ਮੇਰੇ ਖਿਆਲ ਨਾਲ ਲੈਵੀ ਬੰਦੀ ਚਾਰ ਕੇ ਟੂਰਨਾਮੈਂਟ ਖੇਡੇ ਖੇਡੇ ਚਾਰ ਦਾ, ਪਰ ਕਹਿੰਦੇ ਚਾਰਾਂ ਦੀ ਸਿਰਾ ਲਾਇਆ ਵਾ। ਡਾਂਗੋ ਕਹਿੰਦੇ ਬਹਿ ਜਾ ਬਹਿ ਜਾ ਕਰਵਾਈ ਆ ਮੇਰੇ ਵੀਰੋ ਨੰਗਲਾਂ ਦੀ ਟੀਮ ਨੇ। ਨੰਗੇ ਹੁਣਾਂ ਦੀ ਟੀਮ ਆ ਕਹਿੰਦੇ ਮੇਰੇ ਵੀਰੋ, ਦੇਵ ਹੁਣਾਂ ਦੀ ਟੀਮ ਕਹਿੰਦੇ ਬੰਦੀ ਹੁਣਾਂ ਦੀ ਟੀਮ ਹੈ। ਆਓ ਮੇਰੇ ਵੀਰੋ, ਤੇ ਦੂਜੇ ਪਾਸੇ ਨੇ ਮੁੰਡੇ ਕਹਿੰਦੇ ਮਹਿਮਾ ਸਿੰਘ ਵਾਲੇ, ਤੇ ਗੱਲਾਂ ਚੱਲਦੀਆਂ ਨੇ ਮੇਰੇ ਵੀਰੋ।
ਉਹ ਪ੍ਰਬੰਧਕ ਵੀਰ ਜਾਣਕਾਰੀ ਦੇ ਰਹੇ ਨੇ, ਜਿਹੜਾ ਗੁਰੂ ਕਾ ਲੰਗਰ ਅੱਧੇ ਘੰਟੇ ਤੱਕ ਚੱਲੇਗਾ। ਗੁਰੂ ਨਾਨਕ ਬਾਬੇ ਦਾ ਲੰਗਰ 20 ਰੁਪਏ ਦਾ ਲੰਗਰ ਜਿਹੜਾ ਪੂਰੀ ਦੁਨੀਆ ਦੇ ਚੱਲਦਾ ਹੈ। ਪਰ ਜੇ ਢੈਪਈ ਪਿੰਡ ਦੇ ਵਿੱਚ ਵੀ ਕਹਿੰਦੇ ਚੱਲੇਗਾ, ਪਰ ਚੱਲੇਗਾ ਕਹਿੰਦੇ ਅੱਧੇ ਘੰਟੇ ਦੇ ਵਿੱਚ ਗੁਰੂ ਕਾ ਲੰਗਰ। ਬਹੁਤ ਬੜਾ ਧੰਨਵਾਦ ਆ ਵੀਰ ਦਾ, ਹਰਦੀਪ ਸਾਡਾ ਵੀਰ ਆ ਮੇਰੇ ਵੀਰ।
ਜਾਂ ਖਿੱਚ ਲੈ ਮਾੜੀ ਜਾਇ ਨੂੰ ਆਦੇ ਹੈਗੀ ਤਾਰ ਵਾਧੂ ਆ ਤਾਰ।
ਬਹੁਤ ਆ ਬਾਈ।
ਬਹੁਤ ਵੱਡੀ ਮੰਗ ਹੁੰਦੀ ਹੈ ਕਹਿੰਦੇ ਸਾਊਂਡ ਦੀ। ਢੈਪਈ ਪਿੰਡ ਵਾਲਾ ਸਾਡਾ ਵੀਰ ਆ ਹਰਦੀਪ ਸਾਡਾ ਵੀਰ। ਲੋ ਗੁਰਦੀਪ ਸਿੰਘ ਜੀ ਕੋਚ ਸਾਹਿਬ ਜੀ, ਉਹਨਾਂ ਦਾ ਵੀ ਬਹੁਤ ਵੱਡਾ ਜਿਹੜਾ ਸਹਿਯੋਗ ਹੈ ਮੇਰੇ ਵੀਰੋ ਇਹਦੇ ਕੱਪ ਨੂੰ ਕਰਵਾਉਣ ਲਈ। ਮੈਚ ਕਹਿੰਦੇ ਆ ਵੀ ਮੇਰੇ ਮਿੱਤਰੋ ਸਿਰੇ ਦਾ ਜਿਹੜਾ ਖੇਡਿਆ ਜਾਣਾ ਵੀ ਜਿਨ੍ਹਾਂ ਦੇ ਮੋਢਿਆਂ
ਪਲਾਂਟੀ ਨਹੀਂ ਪੰਗਾ ਪਾ ਨਹੀਂ, ਦੁਬਾਰੇ ਫੇਰ ਲੱਗਣੀ ਸੀ ਨਾ, ਟਾਈਮ ਦੇ ਦੇਵੇ ਇਹਦਾ। ਚੱਲ ਹਾਰ ਜਿੱਤ ਤਾਂ ਚੱਲਦਾ ਹੀ ਰਹਿੰਦਾ। ਲੈ ਵੀ ਪ੍ਰਧਾਨ ਪਿੰਡ ਢੈਪਈ ਦੀ ਗਰਾਊਂਡ ਦੇਖੋ, ਬਹਿ ਜਾ ਬਹਿ ਜਾ ਕਰਾਈ ਪਈ ਆ ਟੂਰਨਾਮੈਂਟ ਵਾਲਿਆਂ ਨੇ। ਬਲੌਗ ਕਰਾਂ ਸੀ, ਬਲੌਗਰ ਅਸੀਂ ਭਗੌਰ ਸਾਹਿਬ ਤੋਂ ਸ਼ੁਰੂ ਕੀਤਾ ਸੀ। ਇਹ ਦੇਖੋ 200 ਸਾਲ ਪੁਰਾਣਾ, 200 ਸਾਲ ਪੁਰਾਣਾ ਦਰਖਤ। ਓਏ ਹੁਣ ਤਾਂ 300 ਸਾਲ ਹੋ ਗਿਆ ਹੋਣਾ, 201 ਸਾਲ, 2 ਸਾਲ। ਫੁੱਟਬਾਲ ਦਾ ਆਗਾਜ਼ ਢੈਪਈ ਵੱਲੋਂ ਵੀ ਮੈਚ ਹੋ ਗਿਆ ਸ਼ੁਰੂ। ਲਾਲ ਤੇ ਨੀਲੀਆਂ ਵਰਦੀਆਂ ਵਾਲੇ ਚੋਬਰ ਪਾਉਂਦੇ ਹੋਏ ਗਾਹ।
ਛੱਡ ਦੇ ਬੁੱਗੇ ਬਾਲ।
ਲਾ ਆ ਗਈ ਸੀ।
ਇਸ ਤੋਂ ਅਗਲੀ ਮੈਚ ਲਈ ਟੀਮਾਂ ਨੂੰ ਬੇਨਤੀ ਹੈ ਜੀ, ਗੁਰਮਨ ਦੇ ਅੱਬੋਵਾਲ ਜੋ ਪਲੇਅਰ ਆ ਜੀ, ਜ਼ਰੂਰ ਸੰਪਰਕ ਕਰੇ, ਸਟੇਜ ਤੇ ਆਵੇ। ਬਲਰਾਜ ਦੇ ਪੇਂਡੂ, ਰੈਂਕੋ ਦੇ ਪੇਂਡੂ, ਬਲਰਾਜ ਦੇ ਪੇਂਡੂ, ਰੈਂਕੋ ਦੇ ਪੇਂਡੂ, ਅੱਬੋਵਾਲ ਦੀ ਨਿਮਰ ਗੁਰਮਾ। ਜੋ ਪਲੇਅਰ ਆ ਜੀ, ਸੰਪਰਕ ਕਰਵਾ ਕੇ ਜਲਦੀ ਨਾਲ।
ਲੱਗੀ ਹੈਂਡ।
ਦਿੱਤੀ ਤਾਂ ਹੈ ਨਹੀਂ ਜੀ ਹੈਂਡਬਾਲ।
ਲਾਤੀ ਨਾਲ ਹੀ ਉਹਨੇ। ਓ ਯਾਰ, ਉਹਨੇ ਨੇ ਅੱਡ ਤਾਂ ਕੀਤਾ। ਓ।